ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਵਾਮੀ ਸਾਈਂ ਸਰਵਨਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸਤਿਗੁਰੂ ਰਵਿਦਾਸ ਮਹਾਰਾਜ ਜੀ Amritbani ਪ੍ਰਚਾਰ ਪ੍ਰਸਾਰ ਕੇਂਦਰ, ਜੋ ਕਿ ਪਿੰਡ ਡਾਡਾ ਸੰਤ ਗਰੀਬਦਾਸ ਜੀ ਭਵਨ, ਸੰਤ ਸਖੀਨਾਥ ਜੀ ਸਮਾਧੀ ਪਿੰਡ ਡਾਡਾ ਵਿਖੇ ਪੰਜ ਅਪ੍ਰੈਲ ਵੀਹ ਸੌ ਪੱਚੀ ਨੂੰ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੇ ਅਸ਼ੀਰਵਾਦ ਦੇ ਨਾਲ ਸੰਤ ਪ੍ਰਦੀਪ ਦਾਸ ਮਹਾਰਾਜ ਜੀ ਨੇ ਡੇਰਾ ਸੱਚਖੰਡ ਬੱਲਾਂ ਤੋਂ ਵਰੋਸਾਏ ਹੋਏ ਸੰਤ ਮਹਾਂਪੁਰਖ ਸੰਤ ਸੁੰਦਰ ਦਾਸ ਮਹਾਰਾਜ ਜੀ ਦੇ ਸੰਕਲਪਾਂ ਨੂੰ ਅੱਗੇ ਵਧਾਉਂਦੇ ਹੋਏ, ਉਹਨਾਂ ਦੇ ਕਾਰਜਾਂ ਨੂੰ ਅਮਲੀ ਜਾਮਾ ਪਹਿਨਾਉਂਦੇ ਹੋਏ ਇਹ ਜੋ ਕਾਰਜ ਆਰੰਭ ਕੀਤਾ ਸੀਗਾ, ਉਸੇ ਹੀ ਲੜੀ ਦੇ ਤਹਿਤ ਅੱਜ ਅਠਾਈ ਜੂਨ ਤੋਂ ਲੈ ਕਰਕੇ ਤੀਹ ਜੂਨ ਤੱਕ ਅਧਿਆਤਮਿਕ ਸਾਧਨਾ ਕੈਂਪ, ਜੋ ਕਿ ਯੋਗ ਕੈਂਪ ਦੇ ਨਾਲ ਵੀ ਇਹ ਸਮਰਪਿਤ ਹੈ, ਸੋ ਇਹ ਆਰੰਭ ਹੋਇਆ ਹੈ। ਇਹ ਤਿੰਨ ਦਿਨਾਂ ਕੈਂਪ ਦੇ ਵਿੱਚ ਸਾਡੇ ਬਹੁਤ ਹੀ, ਜੋ ਕਿ ਪਹਿਲਾਂ ਵੀ ਇਸ ਕੈਂਪਾਂ ਦੇ ਵਿੱਚ, ਇਹ ਜੋ ਚੌਥਾ ਕੈਂਪ ਹੈ, ਪਹਿਲਾਂ ਤਾਂ ਤਿੰਨ ਕੈਂਪ ਲੱਗ ਚੁੱਕੇ ਹਨ। ਇਹ ਤਿੰਨ ਕੈਂਪਾਂ ਦੇ ਵਿੱਚ ਵੀ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਕਿ ਯੋਗ ਇੰਸਟ੍ਰਕਟਰ ਪਿੰਕੀ ਅਤਰੀ ਜੀ ਤੇ ਸੰਜੇ ਅਤਰੀ ਜੀ ਇਸ ਕੈਂਪ ਦੇ ਵਿੱਚ ਸ਼ਾਮਲ ਹੋ ਕਰਕੇ ਸਿੱਖਿਆਰਥੀਆਂ ਨੂੰ ਯੋਗ ਵਿੱਦਿਆ ਦੇ ਨਾਲ ਸਿਖਾ ਕਰਕੇ ਉਹਨਾਂ ਨੂੰ ਇੱਕ ਅੱਛੇ ਸਿੱਖਿਆਰਥੀ ਬਣਾ ਰਹੇ ਹਨ। ਸੋ ਇਸੇ ਹੀ ਸੰਦਰਭ ਦੇ ਵਿੱਚ ਇਹ ਕੱਲ੍ਹ ਵੀ ਔਰ ਪਰਸੋਂ ਵੀ ਸਿਖਾਉਣਗੇ। ਬੜੀ ਦੂਰੋਂ ਦੂਰੋਂ ਸੰਗਤਾਂ ਚੱਲ ਕਰਕੇ ਆ ਕਰਕੇ ਇੱਕ ਸਿੱਖਿਆਰਥੀ ਦੇ ਰੂਪ ਦੇ ਵਿੱਚ ਸਿੱਖ ਕਰਕੇ ਔਰ ਦੂਰ ਦੂਰ ਤੱਕ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਪ੍ਰਚੰਡ ਦੀ ਜੋਤ ਦੀ ਤਰ੍ਹਾਂ ਇਹ ਲੈ ਕਰਕੇ ਇਹ ਫੈਲਾ ਰਹੀਆਂ ਹਨ। ਜੋ ਪਿੰਕੀ ਅਤਰੀ ਦਾ ਜੋ ਸਿਖਾਉਣ ਦਾ ਸਿਧਾਂਤ ਹੈ, ਬਹੁਤ ਹੀ ਵਧੀਆ। ਇਹਨਾਂ ਨੇ ਸੋਹੰਗ ਸ਼ਬਦ ਤੋਂ ਲਿਆ ਹੈ। ਸੋਹੰਗ ਸੋਹੰਗ ਉਚਾਰੀਏ ਸੰਧਿਆ ਸਮੇਂ ਧਿਆਨ, ਸੋਹੰਗ ਸੋਹੰਗ ਉਚਾਰੀਏ ਅੰਮ੍ਰਿਤ ਵੇਲਾ ਗਿਆਨ। ਅੰਮ੍ਰਿਤ ਵੇਲੇ ਜਿਹੜਾ ਜਿੱਥੇ ਸਾਨੂੰ ਗਿਆਨ ਦਾ ਪ੍ਰਕਾਸ਼ ਮਿਲਦਾ ਹੈ, ਉੱਥੇ ਹੀ ਯੋਗ ਦੇ ਨਾਲ ਇੱਕ ਸਰੀਰ ਨੂੰ ਰਿਸ਼ਟ ਪੁਸ਼ਟ ਬਣਾਉਣ ਦੇ ਲਈ ਇੱਕ ਸਾਡਾ ਜੋ ਮਨ ਹੈ ਉਹਨੂੰ ਸ਼੍ਰੇਸ਼ਟ ਇੱਕ ਮਜ਼ਬੂਤ ਮਨ ਨੂੰ ਤਿਆਰ ਕਰਕੇ ਉਸ ਅਧਿਆਤਮਿਕ ਪੱਖ ਤੋਂ ਜਦੋਂ ਅਸੀਂ ਨਾਮ ਸਿਮਰਨ ਨੂੰ ਆਪਣੇ ਹਿਰਦੇ ਵਿੱਚ ਵਸਾਉਂਦੇ ਹਾਂ, ਉਸ ਤੋਂ ਪਹਿਲਾਂ ਜਦੋਂ ਸੋਹੰਗ ਦਾ ਸ਼ਬਦ ਅਸੀਂ ਆਪਣੇ ਮਨ ਦੇ ਵਿੱਚ ਵਸਾ ਕੇ ਉਸ ਦਾ ਜਾਪ ਕਰਦੇ ਹਾਂ, ਤੇ ਇੱਕ ਸਾਡਾ ਜਿਹੜਾ ਸਰੀਰ ਦੇ ਵਿੱਚ ਅਜਿਹੀਆਂ ਤਰੰਗਾਂ ਸਾਡੇ ਅਧੀਨ ਸਾਡੇ ਆਲੇ ਦੁਆਲੇ ਪ੍ਰਕਾਸ਼ਮਾਨ ਹੋ ਜਾਂਦੀਆਂ ਹਨ ਕਿ ਜਦੋਂ ਅਸੀਂ ਸਿਮਰਨ ਕਰਦੇ ਹਾਂ ਕਿ ਜਿਹੜਾ ਸਿਮਰਨ ਸਾਡਾ ਜਿਹੜਾ ਉਹ ਅੰਦਰ ਤੱਕ ਉਹ ਅਕਾਲ ਪੁਰਖ ਨੂੰ ਪ੍ਰਾਪਤੀ ਲਈ ਇੱਕ ਰਾਹ ਦੇ ਉੱਤੇ ਦਰਸਾਉਂਦਾ ਹੈ। ਸੋ ਇਹ ਜੋ ਯੋਗ ਸਿੱਖਿਆ ਕੈਂਪ ਹੈ। ਇਸ ਦੇ ਵਿੱਚ ਬੱਚੇ ਵੀ ਆਏ ਔਰ ਨੌਜਵਾਨ ਵੀ ਆਏ ਔਰ ਇਸ ਦੇ ਵਿੱਚ ਇਹ ਲਾਹਾ ਲੈਂਦੇ ਰਹਿਣਗੇ। ਸੋ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸੰਤ ਪ੍ਰੀਤਦਾਸ ਮਹਾਰਾਜ ਜੀ, ਜਿਨ੍ਹਾਂ ਨੇ ਇਹ ਸ- ਸਾਡੇ ਮਹਾਨ ਮਹਾਂਪੁਰਖਾਂ ਦੀ ਸੋਚ ਨੂੰ ਅੱਗੇ ਵਧਾਉਂਦਿਆਂ ਹੋਇਆਂ ਇਹ ਕਾਰਜ ਆਰੰਭੇ। ਔਰ ਇਸ ਦੇ ਨਾਲ ਹੀ ਸਾਡੇ ਇਸ ਕਾਰਜਾਂ ਦੇ ਵਿੱਚ ਪ੍ਰਬੰਧਕ ਕਮੇਟੀ ਡਾਡਾ, ਉਹ ਵੀ ਮੈਂਬਰਸ ਮੌਜੂਦ ਹਨ ਔਰ ਸਾਡੇ ਜੋ ਪ੍ਰਬੰਧਕ ਕਮੇਟੀ ਦੇ ਸੰਤ ਹਰੀਦਾਸ ਜੀ ਉਦਾਸੀਨ ਆਸ਼ਰਮ ਕੂਹ ਭੋਟੇਪੁਰ ਕਠਾਰ, ਉੱਥੋਂ ਵੀ ਸਾਡੇ ਦਰਮਿਆਨ ਅਹ, ਪ੍ਰਬੰਧਕ ਮੌਜੂਦ ਹਨ। ਸਾਡੇ ਸੀਨੀਅਰ ਪ੍ਰਬੰਧਕ ਰਾਜਕੁਮਾਰ ਬਸਰਾ ਸਾਹਿਬ ਜੀ, ਸਤੀਸ਼ ਕੁਮਾਰ ਜੀ, ਸੋਂਦੀ ਸਾਹਿਬ ਜੀ ਤੇ ਪਿੰਡ ਡਾਡਾ ਤੋਂ ਵੀ ਸਾਡੇ ਵਿੱਚ ਪ੍ਰਬੰਧਕ ਮੌਜੂਦ ਹਨ, ਪਿੰਦਾ ਜੀ, ਅਹ ਸਤਨਾਮ ਜੀ, ਰਿੰਕੂ ਜੀ ਤੇ ਹੋਰ ਵੀ ਸਾਡੇ ਇੱਧਰੋਂ ਸਾਡੇ ਅਹ, ਬੀਬੀ ਸ਼ੰਮੀ ਜੀ ਵੀ। ਇਹ ਸਾਰੇ ਹੀ ਮਿਲ ਕਰਕੇ ਇਸ ਜਿਹੜਾ ਕਾਰਜ ਹੈ ਉਸ ਨੂੰ ਨੇਪਰੇ ਚੜ੍ਹਨ ਲਈ ਵੱਧ ਚੜ੍ਹ ਕੇ ਕੋਸ਼ਿਸ਼ ਕਰਦੇ ਹਨ। ਮੈਂ ਬੇਨਤੀ ਕਰਦਾ ਹਾਂ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਕਿ ਵੱਧ ਤੋਂ ਵੱਧ ਆ ਕਰਕੇ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਆਪਣੀ ਜ਼ਿੰਦਗੀ ਨੂੰ ਸਫਲਾ ਕਰਨ ਲਈ ਸਿੱਖਿਆਵਾਂ ਲੈਣ ਤੋਂ ਸਿੱਖਿਆਵਾਂ ਲੈ ਕਰਕੇ ਅੱਗੇ ਹੀ ਉਸ ਮਿਸ਼ਨ ਨੂੰ ਫੈਲਾਉਣ ਦਾ ਯਤਨ ਕਰਨ। ਇੰਨਾ ਹੀ ਕਹਿੰਦਾ ਹੋਇਆ ਦਾਸ, ਜੈ ਗੁਰਦੇਵ, ਧੰਨ ਗੁਰਦੇਵ।